ਅੱਜ ਵੀ ਇੱਥੋਂ ਸਾਹਿਬਜ਼ਾਦੇ ਆਵਾਜ਼ ਦਿੰਦੇ ਨੇ। ਤੇ ਮੈਨੂੰ ਯਕੀਨ ਹੈ ਕਿ ਇੱਕ ਨਾ ਇੱਕ ਦਿਨ, ਮੈਸੇਜ ਤਾਂ ਆਪਾਂ ਅਪੀਲ ਕਰਦੇ ਹਾਂ ਕਿ ਆ ਜਾਓ, ਜਿਵੇਂ ਉਹ ਆਪਣੇ ਧਰਮ ਦੇ ਵਿੱਚ ਅਡੋਲ ਰਹੇ, ਉਹਨਾਂ ਨੂੰ ਬਹੁਤ ਸਾਰੇ ਲਾਲਚ ਵੀ ਦਿੱਤੇ ਗਏ, ਡਰਾਵੇ ਵੀ ਦਿੱਤੇ ਗਏ, ਉਹ ਡਰੇ ਨਹੀਂ, ਠੀਕ ਹੈ। ਬਹੁਤ ਬਹਾਦਰੀ ਦੇ ਨਾਲ ਮਤਲਬ ਉਹਨਾਂ ਨੇ ਮੁਕਾਬਲਾ ਜ਼ਾਲਮ ਦਾ ਕੀਤਾ। ਬਾਬਾ ਫਤਿਹ ਸਿੰਘ ਜੀ ਦੀ ਅੱਖ ਤੇ ਇੱਕ ਨੁਕੀਲੇ ਪੱਥਰ ਵੀ ਵੱਜਿਆ ਸੀਗਾ ਤੇ ਹੋਰ ਜਲਨਸ਼ੀਲ ਜਿਹੜੇ ਪਦਾਰਥ ਹੁੰਦੇ ਨੇ, ਜਿਵੇਂ ਛੋਟੀਆਂ ਲੱਕੜਾਂ, ਉਹਨਾਂ ਨੂੰ ਮਤਲਬ ਹੱਥਾਂ ਦੇ ਵਿੱਚ ਪਾ ਕੇ ਸਾੜਿਆ ਜਾਂਦਾ ਸੀਗਾ। ਤੇ ਆਪਣੇ ਪਿੱਛੇ ਠੰਡਾ ਬੁਰਜ ਹੈ ਗੁਰਦੁਆਰਾ ਸਾਹਿਬ, ਤੇ ਇੱਥੇ ਇਸ ਸਥਾਨ ਨੂੰ ਪਹਿਲਾਂ ਹੀ ਠੰਡਾ ਬੁਰਜ ਕਿਹਾ ਜਾਂਦਾ ਸੀ। ਉਹ ਤਾਂ ਕਿਹਾ ਜਾਂਦਾ ਸੀ ਕਿਉਂਕਿ ਇਸ ਦੇ ਬੈਕ ਸਾਈਡ ਤੇ ਹੰਸਲਾ ਨਾਂ ਦੀ ਨਦੀ ਵਗਦੀ ਹੁੰਦੀ ਸੀ। ਤੇ ਹੁਣ ਜ਼ੁਲਮ ਮਤਲਬ ਕਾਫੀ ਵੱਧ ਚੁੱਕਿਆ, ਤੇ ਜਦੋਂ ਜ਼ੁਲਮ ਵੱਧਦਾ, ਜਦੋਂ ਅੱਤ ਚੱਕਦਾ, ਤਾਂ ਫਿਰ ਖਾਲਸਾ ਕਦੇ ਘਰਾਂ ਵਿੱਚ ਪੈਰ ਨਹੀਂ ਰੱਖਦਾ, ਤਾਂ ਉਦੋਂ ਮੋਨੇ ਸਿਰਾਂ ਦੇ ਉੱਪਰ ਵੀ ਦਮਾਲੇ ਸੱਜ ਜਾਣੇ ਨੇ। ਤਾਂ ਇਹ ਗੁਰੂ ਸਾਹਿਬ ਦੇ ਬੋਲ ਨੇ, ਇਹ ਖਾਲਸਾ ਰਾਜ ਕਰੇਗਾ ਹੀ ਕਰੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani On Air ਤੇ ਆਪ ਸਭ ਦਾ ਸਵਾਗਤ ਹੈ। ਮੈਂ ਹਾਂ ਕੁਲਦੀਪ ਸਿੰਘ। ਇਸ ਸਮੇਂ ਮੌਜੂਦ ਹਾਂ ਅਸੀਂ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਫਤਿਹਗੜ੍ਹ ਸਾਹਿਬ ਵਿਖੇ। ਪਿੱਛੇ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਠੰਡਾ ਬੁਰਜ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਠੰਡੇ ਬੁਰਜ ਦੇ ਵਿੱਚ ਮੁਗਲੀ ਹਕੂਮਤ ਦੇ ਵੱਲੋਂ ਕੈਦ ਕੀਤਾ ਗਿਆ ਸੀਗਾ। ਸੂਬੇਦਾਰ ਵਜ਼ੀਰ ਖਾਨ ਦੇ ਵੱਲੋਂ ਕੈਦ ਕਰਨ ਦਾ ਜਿਹੜਾ 10 ਪੋਹ ਨੂੰ ਹੁਕਮ ਦਿੱਤਾ ਗਿਆ ਸੀਗਾ। 10 ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਇਸ ਠੰਡੇ ਬੁਰਜ ਦੇ ਵਿੱਚ ਕੈਦ ਕਰ ਦਿੱਤਾ ਗਿਆ ਸੀਗਾ ਅਤੇ ਹਕੂਮਤ ਵੱਲੋਂ ਉਹਨਾਂ ਨੂੰ ਸਿਪਾਹੀਆਂ ਵੱਲੋਂ ਇੱਥੇ ਠੰਡੇ ਬੁਰਜ ਵਿੱਚ ਲਿਆ ਕੇ ਕੈਦ ਕੀਤਾ ਗਿਆ ਸੀਗਾ। 10 ਪੋਹ ਦੇ ਦਿਨ ਵਾਲੇ ਜਿਹੜਾ ਮੁਗਲੀ ਹਕੂਮਤ ਦੇ ਵੱਲੋਂ ਜਾਨੀ ਖਾਂ ਤੇ ਮਾਨੀ ਖਾਂ ਦੇ ਵੱਲੋਂ ਸੂਬੇਦਾਰ ਵਜ਼ੀਰ ਖਾਨ ਨੂੰ ਜਿਹੜਾ ਕੈਦ ਕਰਨ ਦਾ ਹੁਕਮ ਦੇਣ ਤੋਂ ਬਾਅਦ ਇਸ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਨੂੰ ਕੈਦ ਕੀਤਾ ਗਿਆ ਸੀਗਾ। ਠੰਡਾ ਬੁਰਜ, ਦੱਸ ਦਈਏ ਕਿ ਇਸ ਇਤਿਹਾਸਕਾਰਾਂ ਮੁਤਾਬਕ ਇਸ ਠੰਡੇ ਬੁਰਜ ਦੇ ਨਾਲ ਇੱਕ ਨਦੀ ਲੰਘਦੀ ਸੀ, ਜਿਸ ਨਦੀ ਦੇ ਨਾਲ ਜਿਹੜੀ ਹਵਾ ਹੁੰਦੀ ਸੀ, ਹਵਾ ਟੱਚ ਕਰਕੇ, ਹਵਾ ਨੂੰ ਸਪਰਸ਼ ਕਰਕੇ, ਜਿਸ ਤੋਂ ਬਾਅਦ ਜਿਹੜੀ ਹਵਾ ਸੀ ਉਹ ਠੰਡੀ ਹੋ ਜਾਂਦੀ ਸੀਗੀ, ਤਾਂ ਕਿ ਇਸ ਠੰਡੇ ਬੁਰਜ ਦੇ ਵਿੱਚ ਠੰਡੀ ਹਵਾ ਲੱਗ ਸਕੇ, ਕਿਉਂਕਿ ਉਹ ਇੰਨਾ ਠੰਡਾ ਸੀ ਬੁਰਜ ਉਸ ਸਮੇਂ। ਅਤੇ ਛੋਟੇ ਸਾਹਿਬਜ਼ਾਦੇ ਨੂੰ ਜਿਸ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ ਸੀਗਾ, ਸਰਹਿੰਦ ਦੇ ਸੂਬੇਦਾਰ ਵਜ਼ੀਰ ਖਾਨ ਦੇ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਕੈਦ ਕੀਤਾ ਗਿਆ ਸੀ। ਤੇ ਅੱਜ ਦੇ ਦਿਨ ਉਹ ਦਿਨ ਆ ਜਦੋਂ ਕਿ ਛੋਟੇ ਸਾਹਿਬਜ਼ਾਦਿਆਂ ਦੀ ਪਹਿਲੀ ਪੇਸ਼ੀ ਹੋਈ। ਸੂਬੇਦਾਰ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਅੱਜ ਦੇ ਦਿਨ ਪੇਸ਼ ਕੀਤਾ ਗਿਆ ਸੀਗਾ। ਅੱਜ ਛੋਟੇ ਸਾਹਿਬਜ਼ਾਦਿਆਂ ਦੀ ਪੇਸ਼ੀ ਦਾ ਪਹਿਲਾ ਦਿਨ ਹੈ। ਸੋ ਇਸ ਸਮੇਂ ਸੰਗਤਾਂ ਪਹੁੰਚੀ ਹੋਈਆਂ ਨੇ, ਨਿਹੰਗ ਸਿੰਘ ਗੁਰੂ ਕੇ ਲਾਡਲੀਆਂ ਫੌਜਾਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਨਤਮਸਤਕ ਹੋਣ ਲਈ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪ ਜੀ ਇਸ ਪਾਵਨ ਪਵਿੱਤਰ ਸਥਾਨ ਤੇ ਸ਼ਹਾਦਤਾਂ ਨੂੰ ਪ੍ਰਣਾਮ ਕਰਨ ਵਾਸਤੇ, ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਿਜਦਾ ਕਰਨ ਲਈ ਪਹੁੰਚੇ ਹੋ। ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕੀ ਅਪੀਲ ਕਰਨਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਆਪਾਂ ਇੱਥੋਂ ਦੇ ਇਤਿਹਾਸ ਦੇ ਨਾਲ ਲੋਕਾਂ ਨੂੰ ਜਾਣੂ ਕਰਵਾਈਏ ਕਿ ਇੱਥੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਜੀ ਦੀ ਨੀਹਾਂ ਦੇ ਵਿੱਚ ਖੜਾ ਕੇ ਚਿਣਵਾਇਆ ਗਿਆ ਸੀ। ਇਹ ਇੰਨਾ ਕੁ ਇਤਿਹਾਸ ਮਤਲਬ ਜ਼ਿਆਦਾਤਰ ਲੋਕ ਜਾਣਦੇ ਨੇ, ਪਰ ਇਹ ਬਹੁਤ ਘੱਟ ਜਾਣਦੇ ਨੇ ਕਿ ਉਹਨਾਂ ਨੂੰ ਕਿਸ ਤਰ੍ਹਾਂ ਦੇ ਤਸੀਹੇ ਦਿੱਤੇ ਗਏ ਸੀ। ਤਰ੍ਹਾਂ ਤਰ੍ਹਾਂ ਦੇ ਲਾਲਚ ਤਾਂ ਦਿੱਤੇ ਗਏ ਸੀ, ਪਰ ਉਹਨਾਂ ਨੂੰ ਬਹੁਤ ਸਾਰੇ ਤਸੀਹੇ ਵੀ ਦਿੱਤੇ ਗਏ ਸੀ, ਜਿਵੇਂ ਕਿ ਉਹਨਾਂ ਨੂੰ ਗੁਲੇਲ ਦੇ ਨਾਲ ਨੁਕੀਲੇ ਪੱਥਰ ਵਿੱਚ ਬੰਨ੍ਹ ਕੇ ਉਹਨਾਂ ਦੇ ਮਾਰਿਆ ਜਾਂਦਾ ਸੀ। ਬਾਬਾ ਫਤਿਹ ਸਿੰਘ ਜੀ ਦੀ ਅੱਖ ਤੇ ਇੱਕ ਨੁਕੀਲੇ ਪੱਥਰ ਵੀ ਵੱਜਿਆ ਸੀਗਾ। ਤੇ ਹੋਰ ਜਲਨਸ਼ੀਲ ਜਿਹੜੇ ਪਦਾਰਥ ਹੁੰਦੇ ਨੇ, ਜਿਵੇਂ ਛੋਟੀਆਂ ਲੱਕੜਾਂ, ਉਹਨਾਂ ਨੂੰ ਮਤਲਬ ਹੱਥਾਂ ਦੇ ਵਿੱਚ ਪਾ ਕੇ ਸਾੜਿਆ ਜਾਂਦਾ ਸੀਗਾ। ਤੇ ਉਹਨਾਂ ਨੂੰ ਤੂਤ ਦੀ ਛਟੀ ਜਿਹੜੀ ਟੁੱਟਦੀ ਨਹੀਂ ਸੀ ਹੁੰਦੀ, ਉਹਦੀ ਸੱਟ ਬੜੀ ਹੁੰਦੀ ਸੀ, ਉਹਨਾਂ ਦੇ ਨਾਲ ਛਟੀ ਦੇ ਨਾਲ ਉਹਨਾਂ ਦੇ ਸਰੀਰ ਤੇ ਛਟੀਆਂ ਦੇ ਨਾਲ ਮਾਰਿਆ ਜਾਂਦਾ ਸੀ। ਉਹਨਾਂ ਨੂੰ ਦੁੱਖ ਤਕਲੀਫਾਂ ਦਿੱਤੀਆਂ ਜਾਂਦੀਆਂ ਸੀਗੀਆਂ। ਤੇ ਆਪਣੇ ਪਿੱਛੇ ਠੰਡਾ ਬੁਰਜ ਹੈ ਗੁਰਦੁਆਰਾ ਸਾਹਿਬ, ਤੇ ਇੱਥੇ ਇਸ ਸਥਾਨ ਨੂੰ ਪਹਿਲਾਂ ਹੀ ਠੰਡਾ ਬੁਰਜ ਕਿਹਾ ਜਾਂਦਾ ਸੀ। ਉਹ ਤਾਂ ਕਿਹਾ ਜਾਂਦਾ ਸੀ ਕਿਉਂਕਿ ਇਸ ਦੇ ਬੈਕ ਸਾਈਡ ਤੇ ਹੰਸਲਾ ਨਾਂ ਦੀ ਨਦੀ ਵਗਦੀ ਹੁੰਦੀ ਸੀ ਤੇ ਇੱਥੇ ਆ ਕੇ ਉਹ ਟਕਰਾਉਂਦੀ ਹੁੰਦੀ ਸੀ। ਜਦੋਂ ਉਹ ਟਕਰਾਉਂਦੀ ਸੀ ਤਾਂ ਪਾਣੀ ਦੀਆਂ ਛੱਲਾਂ ਦੇ ਨਾਲ ਹੋਰ ਜ਼ਿਆਦਾ ਠੰਡ ਉੱਪਰ ਨੂੰ ਚੜ੍ਹਦੀ ਸੀ, ਤੇ ਇਸ ਲਈ ਇਹ ਠੰਡੇ ਬੁਰਜ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਸੀ ਤੇ ਕੋਈ ਵੀ ਕੱਪੜਾ ਉਹਨਾਂ ਨੂੰ ਨਹੀਂ ਸੀ ਦਿੱਤਾ ਗਿਆ। ਹਾਂਜੀ।
ਸੋ ਅੱਜ ਸੰਗਤ ਨੂੰ, ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਕਿਉਂਕਿ ਨੌਜਵਾਨ ਸਿੱਖ ਇਤਿਹਾਸ ਤੋਂ ਦੂਰ ਹੁੰਦੀ ਜਾ ਰਹੀ ਹੈ, ਕਿਉਂਕਿ ਅੱਜ ਦੀ ਪੀੜ੍ਹੀ ਸਿੱਖ ਇਤਿਹਾਸ ਤੋਂ ਜਿਹੜੀ ਘੱਟ ਜਾਣੂ ਹੈ ਤੇ ਨਸ਼ਿਆਂ ਦੇ ਵੱਲ ਜਾ ਰਹੀ ਆ, ਉਹਨਾਂ ਨੌਜਵਾਨਾਂ ਨੂੰ ਜਾਂ ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹਨਾਂ ਨੂੰ ਤਾਂ ਇੱਕੋ ਹੀ ਅਪੀਲ ਹੈ ਕਿ ਅੱਜ ਆਪਾਂ ਸ਼ਹੀਦਾਂ ਦੀ ਧਰਤੀ ਤੇ ਆਏ ਹਾਂ ਤੇ ਸ਼ਹੀਦਾਂ ਦੀ ਧਰਤੀ ਦੇ ਵਿੱਚ ਇਹ ਜੋ ਨੀਹਾਂ ਨੇ ਜਿਨ੍ਹਾਂ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਚਿਣਵਾਇਆ ਗਿਆ ਸੀ, ਇਹ ਨੀਹਾਂ ਅੱਜ ਵੀ ਇੱਥੋਂ ਸਾਹਿਬਜ਼ਾਦੇ ਆਵਾਜ਼ ਦਿੰਦੇ ਨੇ। ਤੇ ਮੈਨੂੰ ਯਕੀਨ ਹੈ ਕਿ ਇੱਕ ਨਾ ਇੱਕ ਦਿਨ ਮੈਸੇਜ ਤਾਂ ਆਪਾਂ ਅਪੀਲ ਕਰਦੇ ਹਾਂ ਕਿ ਆ ਜਾਓ, ਜਿਵੇਂ ਉਹ ਆਪਣੇ ਧਰਮ ਦੇ ਵਿੱਚ ਅਡੋਲ ਰਹੇ, ਉਹਨਾਂ ਨੂੰ ਬਹੁਤ ਸਾਰੇ ਲਾਲਚ ਵੀ ਦਿੱਤੇ ਗਏ, ਡਰਾਵੇ ਵੀ ਦਿੱਤੇ ਗਏ, ਉਹ ਡਰੇ ਨਹੀਂ, ਠੀਕ ਹੈ, ਬਹੁਤ ਬਹਾਦਰੀ ਦੇ ਨਾਲ ਮਤਲਬ ਉਹਨਾਂ ਨੇ ਮੁਕਾਬਲਾ ਜ਼ਾਲਮ ਦਾ ਕੀਤਾ। ਤੇ ਉਸੇ ਤਰ੍ਹਾਂ ਆਪਾਂ ਵੀ ਆਪਣੇ ਧਰਮ ਦੇ ਵਿੱਚ ਅਡੋਲ ਰਹੀਏ ਤਾਂ ਹੀ ਆਪਣੀ ਸਿੱਖੀ ਜਿਹੜੀ ਹੈ ਉਹ ਕਾਇਮ ਰਹਿ ਸਕਦੀ ਹੈ। ਪਰ ਮੈਨੂੰ ਇਹ ਯਕੀਨ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਬੋਲ ਸੀ ਕਿ ਖਾਲਸਾ ਰਾਜ ਕਰੇਗਾ ਤਾਂ ਉਹ ਕਰੇਗਾ, ਸਮਾਂ ਆਊਗਾ, ਕਿਉਂਕਿ ਜਦੋਂ ਜ਼ੁਲਮ ਹੈ ਜਿਹੜਾ ਇਹ ਜਿਵੇਂ ਜ਼ੁਲਮ ਹੋਣਾ ਮਤਲਬ ਅੱਤ ਚੱਕਦਾ, ਹੁਣ ਜ਼ੁਲਮ ਮਤਲਬ ਕਾਫੀ ਵੱਧ ਚੁੱਕਿਆ, ਤੇ ਜਦੋਂ ਜ਼ੁਲਮ ਵੱਧਦਾ, ਜਦੋਂ ਅੱਤ ਚੱਕਦਾ, ਤਾਂ ਫਿਰ ਖਾਲਸਾ ਕਦੇ ਘਰਾਂ ਵਿੱਚ ਪੈਰ ਨਹੀਂ ਰੱਖਦਾ, ਤਾਂ ਉਦੋਂ ਮੋਨੇ ਸਿਰਾਂ ਦੇ ਉੱਪਰ ਵੀ ਦਮਾਲੇ ਸੱਜ ਜਾਣੇ ਨੇ। ਤਾਂ ਇਹ ਗੁਰੂ ਸਾਹਿਬ ਦੇ ਬੋਲ ਨੇ, ਇਹ ਖਾਲਸਾ ਰਾਜ ਕਰੇਗਾ ਹੀ ਕਰੇਗਾ।
ਸੋ ਤੁਸੀਂ ਸੁਣਿਆ ਨੌਜਵਾਨਾਂ ਨੂੰ, ਮਾਪਿਆਂ ਨੂੰ, ਨਿਹੰਗ ਸਿੰਘ ਜਿਹੜੀਆਂ ਫੌਜਾਂ ਤੇ ਮੌਜੂਦ ਨੇ ਉਹਨਾਂ ਵੱਲੋਂ ਮਾਪਿਆਂ ਨੂੰ ਅਪੀਲ ਕੀਤੀ ਗਈ, ਨੌਜਵਾਨਾਂ ਨੂੰ ਅਪੀਲ ਕੀਤੀ ਗਈ ਗੁਰਸਿੱਖੀ ਨਾਲ ਜੁੜੋ, ਅਤੇ ਉਹਨਾਂ ਨੇ ਵੀ ਕਿਹਾ ਕਿ ਗੁਰੂ ਸਾਹਿਬ ਜੀ ਦੇ ਬਚਨ ਉਹ ਅਟਲ ਹੋ ਰਹੇ ਨੇ, ਉਹ ਬਚਨ ਪੂਰੇ ਹੋ ਰਹੇ ਨੇ ਕਿ ਖਾਲਸਾ ਰਾਜ ਜ਼ਰੂਰ ਆਵੇਗਾ। ਸੋ ਇਸ ਸਮੇਂ ਅਸੀਂ ਮੌਜੂਦ ਹਾਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ। ਕੈਮਰਾ ਪਰਸਨ ਨਿਸ਼ਾਨ ਸਿੰਘ ਦੇ ਨਾਲ ਕੁਲਦੀਪ ਸਿੰਘ on air, Fatehgarh.